ਜੀ ਸਰ।
ਇਹ ਅੱਜ ਗੁਰੂ ਗੋਬਿੰਦ ਸਿੰਘ ਜੀ ਨਗਰ, ਥਾਣਾ ਸ਼ਿਮਲਾਪੁਰੀ ਤੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਨਾਲ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਹੈ, ਉਹਦੀ ਡਿਮੋਲੀਸ਼ਨ ਲਈ ਆਏ ਹਾਂ। ਤੇ ਇਹਦੇ ਵਿੱਚ ਰੋਬਰਟ ਸਿੱਧੂ ਤੇ ਉਹਦੀ ਭੈਣ ਹੈ ਰਵੀਨਾ, ਤੇ ਇਸ ਪਰਿਵਾਰ ਤੇ ਤਕਰੀਬਨ NDPS act ਦੇ 7-8 ਮੁਕੱਦਮੇ ਦਰਜ ਨੇ, ਜਿਹੜੇ ਪਿਛਲੇ 10 ਸਾਲ ਤੋਂ ਲਗਾਤਾਰ ਇਸ ਕੰਮ ਦੇ ਵਿੱਚ ਲੱਗੇ ਨੇ। ਬਾਕੀ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਹੈ, ਉਹਦੇ ਵਿੱਚ ਕਾਰਪੋਰੇਸ਼ਨ ਦੇ ਅਧਿਕਾਰੀ ਤੇ ਅਸੀਂ ਉਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਦੇ ਰਹੇ ਹਾਂ ਤੇ ਇਹਨਾਂ ਦੀ ਮਦਦ ਨਾਲ ਅਸੀਂ ਇਹਨੂੰ ਕਲੀਅਰ ਕਰਾਵਾਂਗੇ। ਬਾਕੀ ਦੂਜਾ ਜਿਹੜਾ ਇਹ ਏਰੀਆ ਦੇ ਵਿੱਚ ਲੋਕ ਇਹਨਾਂ ਤੋਂ ਬਹੁਤ ਦੁਖੀ ਸੀ। ਇਹ ਨਸ਼ੇ ਦਾ ਵੀ ਕੰਮ ਕਰਦੇ ਸੀ, ਇਹਦੀ ਭੈਣ ਵੀ ਤੇ ਇਹ ਵੀ ਦੋਨੋਂ। ਇਹਨਾਂ ਤੇ ਦੋਹਾਂ ਤੇ ਮਿਲਾ ਕੇ 7, 8, 9 ਮੁਕੱਦਮੇ ਦਰਜ ਨੇ ਤੇ ਪਿਛਲੇ 10 ਸਾਲ ਤੋਂ ਇਹ ਕੰਮ ਕਰ ਰਹੇ ਸੀ। ਸੋ ਜਿਹੜੀਆਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਰਿਕੁਐਸਟ ਕਰਦਾ ਵੀ ਇਹਨਾਂ ਲੋਕਾਂ ਤੋਂ ਦੂਰੀ ਬਣਾਈ ਜਾਵੇ, ਇਹਨਾਂ ਨੂੰ ਸਿੱਧੇ ਰਸਤੇ 'ਤੇ ਲਿਆਉਣ ਲਈ ਪੁਲਿਸ ਦੀ ਮਦਦ ਕਰਨ ਤੇ ਤਾਂ ਕਿ ਆਪਾਂ ਪੰਜਾਬ ਨੂੰ, ਆਪਣੇ ਦੇਸ਼ ਨੂੰ ਇੱਕ ਵਧੀਆ ਬਣਾ ਸਕੀਏ।
ਸਰ, ਰੋਬਰਟ ਤੇ ਜਿਹੜੀ ਉਹਦੀ ਭੈਣ ਹੈਗੀ ਆ, ਉਹ ਹਸ ਟਾਈਮ ਪੁਲਿਸ ਦੀ ਗ੍ਰਿਫਤ ਵਿੱਚ ਹੈਗੀ ਆ, ਜੇਲ੍ਹ 'ਚ ਨੇ ਜਾਂ ਫਿਰ ਭੱਜੇ ਹੋਏ ਨੇ?
ਨਹੀਂ, ਪੁਲਿਸ ਦੀ ਗ੍ਰਿਫਤ 'ਤੇ ਨਹੀਂ ਹੈਗੇ, ਘਰੋਂ ਗਏ ਹੋਏ ਨੇ।
ਜੀ ਜੀ
ਤੇ ਰੋਬਰਟ ਸਾਡਾ ਇਹ ਡਰੱਗ ਪੈਡਲਰ ਵੀ ਹੈ, ਪੈਡਲਰ ਲਿਸਟ ਦੇ ਵਿੱਚ ਵੀ ਹੈ, ਕਿਉਂਕਿ ਐਕਟਿਵਲੀ ਇਹ ਕੰਮ ਕਰਦਾ ਸੀ ਕਾਫੀ ਦੇਰ ਤੋਂ ਤੇ ਹੁਣ ਵੀ ਇਹ ਕਿਤੇ ਰੂਪੋਸ਼ ਹੈ ਤੇ ਇਹਨੂੰ ਕੋਸ਼ਿਸ਼ ਕਰ ਰਹੇ ਹਾਂ ਅਸੀਂ ਰਾਉਂਡ ਅਪ ਕਰਨ ਦੀ।
ਤੇ ਅਗਲੇ ਕਿ ਨਸ਼ਾ ਤਸਕਰਾਂ ਨੂੰ ਕੀ ਤੁਹਾਡਾ ਸੰਦੇਸ਼ ਹੈ? ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਨਸ਼ਾ ਤਸਕਰਾਂ ਨੂੰ ਇਹੀ ਚੇਤਾਵਨੀ ਆ ਵੀ ਇਹ ਕੰਮਾਂ ਤੋਂ ਦੂਰ ਹਟੋ ਤੇ ਪੰਜਾਬ ਦੇ ਮਾਹੌਲ ਨੂੰ ਆਪਾਂ ਵਧੀਆ ਬਣਾਈਏ, ਪੰਜਾਬ ਇੱਕ ਵਧੀਆ ਪੰਜਾਬ ਸਿਰਜੀਏ, ਜਿਹਨੂੰ ਰੰਗਲਾ ਪੰਜਾਬ ਕਿਹਾ ਜਾਂਦਾ। ਸੋ ਸਟਰੀਮ ਲਾਈਨ 'ਚ ਆ ਕੇ ਆਪਣੀ ਮਿਹਨਤ ਨਾਲ ਆਪਣੇ ਪਰਿਵਾਰ ਨੂੰ, ਆਪਣੇ ਏਰੀਏ ਨੂੰ ਇੱਕ ਵਧੀਆ ਸੁਡੌਲ ਬਣਾਈਏ ਤੇ ਉਹੀ ਹੱਸਦਾ ਖੇਡਦਾ ਪੰਜਾਬ ਦਿਸੇ।
ਸਰ, ਹੁਣ ਤੱਕ ਕਿੰਨੇ ਮਾਮਲੇ ਸੁਲਝਾ ਲਏ ਗਏ ਇਸ ਜਿਹੜੇ ਥਾਣੇ ਨੇ?
ਮਾਮਲੇ ਸੁਲਝਾਉਣ ਨੂੰ ਤਾਂ ਡੇਲੀ ਕਾਫੀ ਜ਼ਿਆਦਾ ਹੁੰਦੇ ਨੇ।
ਜੀ।
ਵੈਸੇ ਤਾਂ ਜਦੋਂ ਦਾ ਇਹ ਮਿਸ਼ਨ ਚੱਲਿਆ, ਯੁੱਧ ਨਸ਼ਿਆਂ ਵਿਰੁੱਧ ਚੱਲਿਆ, ਇਹਦੇ ਵਿੱਚ ਕਾਫੀ ਜ਼ਿਆਦਾ ਅਸੀਂ ਇਹਦੇ 'ਤੇ ਕਾਮਯਾਬੀ ਵੀ ਪਾਈ ਹੈ ਅਤੇ ਲੋਕ ਵੀ ਸਾਡੀ ਹੈਲਪ ਲਈ ਖੁਦ ਅੱਗੇ ਆ ਕੇ ਅਤੇ ਇਹਨਾਂ ਦੇ ਖਿਲਾਫ ਲਾਮਬੰਦ ਹੋ ਰਹੇ ਨੇ।
ਜੀ।
ਅਤੇ ਕਈ ਕੇਸਾਂ ਦੇ ਵਿੱਚ ਤੁਸੀਂ ਪਿੱਛੇ ਦੇਖਿਆ ਹੋਣਾ ਕਿ ਆਮ ਪਬਲਿਕ ਨੇ ਦੱਸ ਕੇ ਇਹਨਾਂ ਨੂੰ ਆਪ ਫੜਵਾਇਆ। ਅਤੇ ਜਦੋਂ ਇਹੋ ਜਿਹਾ ਮਾਹੌਲ ਆਉਂਦਾ, ਜਦੋਂ ਇਹੋ ਜਿਹਾ ਵਾਤਾਵਰਨ ਸਿਰਜਦਾ, ਤਾਂ ਉਹ ਦਿਨ ਦੂਰ ਨਹੀਂ ਕਿ ਜਦੋਂ ਅਸੀਂ ਇਹ ਮਤਲਬ ਇਹਦੇ ਇਸ ਅਲਾਮਤ 'ਤੇ ਕਾਮਯਾਬੀ ਨਾਲ।